सर, कल केजरीवाल सर को जमानत मिली है, उसके बाद पटाखे चलाए गए, लेकिन फिर उनको रोक दिया गया, क्या कहना?
ਮੈਨੂੰ ਪਤਾ ਲੱਗਿਆ ਕਿ ਬਾਰਡਰ ਤੇ ਲੜਾਈ ਲੜਨ ਵਾਸਤੇ ਗਏ ਹੋਏ ਸੀ ਕੇਜਰੀਵਾਲ ਜੀ, ਉੱਥੇ ਜਿੱਤ ਹੋ ਗਈ ਹੈ ਤੇ ਵਾਪਸ ਆ ਰਹੇ ਸੀ, ਪਟਾਕੇ ਚੱਲਣ ਲੱਗ ਗਏ, ਲੇਕਿਨ ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਹੋਰ ਬਾਕੀ ਹੈ, ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਸੋ ਮੈਨੂੰ ਐਂ ਦੱਸੋ ਕਿ 100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ, ਇਹ ਕਿਹੜਾ ਉਹ ਜੰਗ ਜਿੱਤ ਕੇ ਆ ਰਹੇ ਸੀ ਜਿਹੜੇ ਇੰਨੇ ਪਟਾਕੇ ਚਲਾਉਣ ਲੱਗੇ ਰਾਤੋਂ ਰਾਤ, ਤੇ ਬਾਅਦ ਦੇ ਵਿੱਚ ਹਾਈ ਕੋਰਟ ਨੇ ਵਾਪਸ ਮੋੜ ਤੇ। ਸੋ ਬਲਕਿ ਇਹਨਾਂ ਨੂੰ ਚਿੰਤਨ ਕਰਨਾ ਚਾਹੀਦਾ ਕਿ ਕਿਉਂ ਉਹ ਅੰਦਰ ਗਏ, ਕਿਉਂ Punjab, ਇਹ ਤਾਂ ਦਿੱਲੀ ਦਾ ਹੀ ਘੁਟਾਲਾ ਨਿਕਲਿਆ, ਜਿਸ ਦਿਨ Punjab ਦਾ ਨਿਕਲੇਗਾ ਉਸ ਦਿਨ ਤੁਹਾਨੂੰ ਪਤਾ ਲੱਗੇਗਾ ਕਿ ਹਜ਼ਾਰਾਂ ਕਰੋੜ ਰੁਪਈਆ Punjab ਦਾ ਵੀ ਇਹਨਾਂ ਨੇ ਇਸੇ ਤਰ੍ਹਾਂ ਲੁੱਟਿਆ ਔਰ ਦੋਵੇਂ ਹੱਥੀਂ Punjab ਨੂੰ ਲੁੱਟਿਆ ਜਾ ਰਿਹਾ। ਇਹ ਆਪਾਂ ਨੂੰ Punjab ਨੂੰ ਬਚਾਉਣ ਦੀ ਲੋੜ ਹੈ।
ਸਰ, ਇੱਕ ਐਮਐਲਏ ਦੀ ਵੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਅੰਮ੍ਰਿਤਸਰ ਤੋਂ, ਜਿਹਦੇ ਵਿੱਚ ਉਹ ਦੱਸਦੇ ਕਿ ਹਾਰ ਦੇ ਕਾਰਨ।
ਇਹਨਾਂ ਦਾ ਆਪਣਾ ਐਮਐਲਏ ਇਹ ਕਹਿ ਰਿਹਾ ਕਿ ਵਰਕਰਾਂ ਦੀ ਕੋਈ ਸੁਣਵਾਈ ਨਹੀਂ, ਇੱਥੇ ਦਫ਼ਤਰਾਂ ਦੇ ਵਿੱਚ ਕਰਪਸ਼ਨ ਹੈ, ਨਸ਼ਿਆਂ ਦੀ ਭਰਮਾਰ ਹੋਈ ਵੀ, ਇਹਨਾਂ ਦਾ ਆਪਣਾ ਐਮਐਲਏ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ। ਸੋ ਇਹ ਸੰਭਾਲੇ ਨਹੀਂ ਸਕੇ Punjab ਨੂੰ ਤੇ ਫੇਲ ਹੋ ਗਿਆ Punjab ਨੂੰ ਚੰਗੀ ਸਰਕਾਰ ਦੇਣ ਦੇ ਵਿੱਚ। ਔਰ ਹੁਣ ਇਹ ਹੈ ਕਿ ਸਾਡੇ ਪਾਸ ਹੁਣ ਵੈਸਟ ਦਾ ਹਲਕਾ ਵਿੱਚ ਚੋਣ ਹੋਣੀ ਹੈ, ਪਹਿਲਾਂ ਵੀ ਇਹ ਤੀਏ ਨੰਬਰ ਤੇ ਆਏ ਤੇ ਅਗਲੀ ਵਾਰੀ ਵੀ ਤੀਜੇ ਤੇ ਆਉਣਾ।
Punjab ਦੇ ਮੁੱਖ ਮੰਤਰੀ ਨੇ ਵੱਡੇ ਸਤਰ ਤੇ ਜਿਹੜੀ ਤਬਾਦਲੇ ਦੀ ਕੀਤੀ ਹੈ ਸੂਚੀ ਜਾਰੀ, ਤੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਮੁਲਾਜ਼ਮਾਂ 'ਚ ਵੀ ਰੋਸ਼ ਹੈ। ਸੋਰਸਿਸ ਦੇ ਮੁਤਾਬਿਕ ਤੇ ਮੀਡੀਆ ਰਿਪੋਰਟ ਮੁਤਾਬਿਕ ਕਈ ਪੁਲਿਸ ਮੁਲਾਜ਼ਮ ਰਿਟਾਇਰਮੈਂਟ ਲੈਣ ਜਾ ਰਹੇ ਨੇ ਤੇ ਕਈ ਅਸਤੀਫਾ ਦੇ ਰਹੇ ਨੇ।
ਮੈਂ Punjab ਦੇ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਬਦਲਾਖੋਰੀ ਦੀਆਂ ਨੀਤੀਆਂ ਕਈ ਸਰਕਾਰਾਂ ਨੇ ਮਾਸਟਰਾਂ ਤੇ ਡਾਕਟਰਾਂ ਤੇ ਪੁਲਿਸ ਵਾਲਿਆਂ ਨਾਲ ਕਰਕੇ ਦੇਖ ਲਈਆਂ। ਤੁਸੀਂ ਹਜ਼ਾਰਾਂ ਪੁਲਿਸ ਕਰਮਚਾਰੀਆਂ ਨੂੰ ਬਦਲ ਰਹੇ ਹੋ, ਜਿਹੜੀ ਕਿ ਤੁਹਾਡੀ ਬਹੁਤ ਹੀ ਮਾੜੀ ਸੋਚ ਹੈ। ਜੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਤਾਂ ਉਹਦੇ 'ਚ ਆਪਣੇ ਮੰਜੇ ਥੱਲੇ ਸੋਟਾ ਮਾਰੋ, ਆਪਣੇ 'ਚ ਕਮੀ ਲੱਭੋ ਕਿ ਤੁਸੀਂ ਮੁਲਾਜ਼ਮਾਂ ਦਾ ਕਿਆ ਕਿਆ ਨੁਕਸਾਨ ਕੀਤਾ, ਕਿਉਂ ਇਹਨਾਂ ਨੂੰ ਡੀਏ ਨਹੀਂ ਦਿੱਤਾ, ਕਿਉਂ ਇਹਨਾਂ ਦੇ ਭੱਤੇ ਨਹੀਂ ਮਿਲੇ, ਕਿਉਂ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਤੁਸੀਂ ਨਹੀਂ ਚਲਾ ਸਕੇ, ਜਿਹਦੇ ਕਰਕੇ ਅੱਜ ਕਰਮਚਾਰੀ ਵਰਗ ਤੁਹਾਡੇ ਉਲਟ ਹੈ।
ਪਰ ਉਹ ਕਹਿ ਰਹੇ ਕਿ
ਲੇਕਿਨ ਇਹ ਨਹੀਂ ਹੈ ਕਿ ਤੁਸੀਂ ਬਦਲਾਖੋਰੀ ਦੇ ਨੀਤੀ ਨਾਲ ਉਹਨਾਂ ਨੂੰ 100-100 ਕਿਲੋਮੀਟਰ, 200-200 ਕਿਲੋਮੀਟਰ ਤੇ ਬਦਲ ਦਿਓ। ਇਹ ਜਿਹੜੀ ਨੀਤੀ ਹੈ ਤੁਹਾਨੂੰ ਹੋਰ ਪੁੱਠੀ ਪਏਗੀ ਤੇ ਤੁਸੀਂ ਇਹਦੇ ਨਾਲੋਂ ਵੱਧ ਵੋਟਾਂ ਤੇ ਹੁਣ ਹਾਰੋਗੇ।
ਪਰ ਉਹ ਕਹਿ ਰਹੇ ਕਿ ਕੁਝ ਕਾਲੀ ਭੇਡਾਂ ਵੀ ਹੈ, ਜਿਸ ਨੂੰ ਕਰਨ ਲਈ ਇਸ ਲਈ ਤਬਾਦਲੇ ਕੀਤੇ ਜਾਂਦੇ ਨੇ।
ਮੁੱਖ ਮੰਤਰੀ ਜੀ ਕਾਲੀਆਂ ਭੇਡਾਂ ਆਪਣੀ ਪਾਰਟੀ ਆਪਣੇ ਆਪਣੇ ਅੰਦਰ ਦੇਖਣ ਵੀ ਇਹਨਾਂ ਦੇ ਅੰਦਰ ਕਿਹੜੀਆਂ ਕਾਲੀਆਂ ਭੇਡਾਂ ਜਿਨ੍ਹਾਂ ਕਰਕੇ ਹਾਰੇ ਹੋ। ਤੁਹਾਡੇ ਮੰਤਰੀਆਂ ਦੇ ਜਿਸ ਤਰੀਕੇ ਦੇ ਹਾਲ ਹੈ, ਤੁਹਾਡੇ ਜਿੰਨੇ ਵੀ ਚੇਅਰਮੈਨ ਜਾਂ ਤੁਹਾਡੇ ਵਰਕਰ ਹੈ ਜਿਨ੍ਹਾਂ ਨੇ ਲੁੱਟ ਪਾਈ ਹੋਈ ਹੈ ਉਹਨਾਂ ਬਾਰੇ ਸੋਚੋ, ਜਿਹੜੇ ਤੁਹਾਡੇ ਮੰਤਰੀਆਂ ਦੀਆਂ ਵੀਡੀਓਜ਼ ਆ ਰਹੀਆਂ ਉਹਨਾਂ ਬਾਰੇ ਸੋਚੋ, ਜਿਹੜੀਆਂ ਆਉਣ ਵਾਲੀਆਂ ਉਹਨਾਂ ਬਾਰੇ ਸੋਚੋ। ਇਸ ਕਰਕੇ ਆਪਣਾ ਜਿਹੜਾ ਕਹਿੰਦੇ ਵੀ ਗੁੱਸਾ ਘੁਮਾਰੀ ਵਾਲਾ ਗੁੱਸਾ ਗਧੇ ਪਰ ਕੱਢ ਦਿੰਦੇ ਆ, ਇਸ ਤਰ੍ਹਾਂ ਨਾ ਕਰੋ। ਤੁਸੀਂ ਸਾਡੇ ਜਿਹੜੇ ਲੋਕ ਹੈ, ਉਹਨਾਂ ਨਾਲ ਪਿਆਰ ਨਾਲ ਪੇਸ਼ ਆਓ।
ਸਰ, ਆਖਰੀ ਸਵਾਲ ਹੈ, Punjab ਤੇ J&K ਦੇ ਵਿੱਚ, ਕਿਉਂਕਿ Punjab ਦੇ ਚੰਡੀਗੜ੍ਹ ਦੇ ਵਿੱਚ ਰੇਲਵੇ ਸਟੇਸ਼ਨ ਮਾਸਟਰ ਨੂੰ ਇੱਕ ਚਿੱਠੀ ਮਿਲੀ ਹੈ, ਉਹਦੇ ਵਿੱਚ Punjab ਤੇ J&K ਦੇ ਰੇਲਵੇ ਸਟੇਸ਼ਨ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਔਰ ਜਿਸ ਨੇ ਚਿੱਠੀ ਲਿਖੀ ਹੈ, ਉਹ ਆਪਣੇ ਆਪ ਨੂੰ ਏਰੀਆ ਕਮਾਂਡਰ ਦੱਸ ਰਿਹਾ ਹੈ ਲਸ਼ਕਰ ਤੋਇਬਾ ਦਾ।
ਇਹ ਗਿੱਦੜ ਚਿੱਠੀਆਂ ਪਹਿਲਾਂ ਵੀ ਆਉਂਦੀਆਂ ਰਹਿੰਦੀਆਂ, ਲੇਕਿਨ ਇੰਟੈਲੀਜੈਂਸ ਨੂੰ ਚਾਹੀਦਾ ਇਹਦਾ ਡੂੰਘਾਈ ਦੇ ਵਿੱਚ ਪਤਾ ਕਰੇ, ਇਸ ਤਰ੍ਹਾਂ ਦੇ ਹਾਲਾਤ ਕਿਉਂ ਪੈਦਾ ਹੋ ਰਹੇ ਹੈ। ਸੋ Punjab ਦੇ ਹਾਲਾਤ ਬੜਾ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨਾਂ ਨੂੰ ਰੋਕਣਾ ਚਾਹੀਦਾ।
ਲੱਗਦਾ ਇਲੈਕਸ਼ਨਾਂ ਦੇ ਬਾਅਦ ਜਿਹੜਾ ਉਸ ਤੋਂ ਬਾਅਦ।
ਧੰਨਵਾਦ, ਕਾਫੀ ਹੋ ਗਿਆ ਸਰ ਜੀ, ਕਾਫੀ ਹੋ ਗਿਆ, ਕਾਫੀ। ਫਿਰ ਸਹੀ, ਫਿਰ ਵੀ ਆਪਾਂ ਇੱਥੇ ਹੀ ਹੈ।